ਤੁਸੀਂ ਦੇਖ ਰਹੇ ਹੋ Punjab ਦੀਆਂ ਮੁੱਖ ਖਬਰਾਂ। Punjab ਦੇ ਵਿੱਚ ਕੀ ਕੁਝ ਹੋਇਆ ਹੈ, ਕੱਲੀ ਕੱਲੀ ਖਬਰ ਤੁਹਾਡੇ ਨਾਲ ਸਾਂਝੀ ਕਰਾਂਗੇ। ਸੋ ਦੱਸ ਦਈਏ ਕਿ Punjab ਦੇ ਵਿੱਚ ਨੌਜਵਾਨਾਂ ਨੂੰ ਨੌਕਰੀਆਂ ਦਿੱਤੀਆਂ ਗਈਆਂ ਨੇ। ਅੱਜ ਤਕਰੀਬਨ 3 ਸਾਲਾਂ ਦੇ ਵਿੱਚ ਮਾਨ ਸਰਕਾਰ ਨੇ 53,000 ਤੋਂ ਵੱਧ ਨੌਕਰੀਆਂ ਦਿੱਤੀਆਂ ਨੇ। ਸੋ ਇਸ ਦੇ ਨਾਲ ਨਾਲ ਤੁਹਾਨੂੰ ਦੱਸਾਂਗੇ, ਯੁੱਧ ਨਸ਼ਿਆਂ ਵਿਰੁੱਧ ਦੇ ਤਹਿਤ ਲਗਾਤਾਰ ਕਾਰਵਾਈਆਂ ਨੇ Punjab ਦੇ ਵਿੱਚ ਚੱਲਦੀਆਂ ਨੇ। ਇਸ ਦੇ ਨਾਲ ਨਾਲ ਤੁਹਾਨੂੰ ਦੱਸਾਂਗੇ, ਇੱਕ ਥਾਰ ਗੱਡੀ ਦੇ ਵਿੱਚ ਅੱਗ ਲੱਗ ਗਈ ਹੈ। ਇੱਕ ਨਵੀਂ ਥਾਰ ਗੱਡੀ ਚੱਲਦੀ ਜੋ ਕਿ ਅੱਗ ਲੱਗ ਜਾਂਦੀ ਹੈ ਔਰ ਲੋਕ ਬਾਰ-ਬਾਰ ਬਚ ਜਾਂਦੇ ਨੇ। ਇਸ ਦੇ ਨਾਲ ਨਾਲ ਤੁਹਾਨੂੰ ਹੋਰ ਖਬਰਾਂ ਵੀ ਹੈ ਜੋ ਕਿ Punjab ਦੀਆਂ ਸਾਂਝੀਆਂ ਕਰਾਂਗੇ। ਸ਼ੁਰੂਆਤ ਕਰਦੇ ਹਾਂ ਪਹਿਲੀ ਖਬਰ ਤੋਂ। Punjab ਦੇ ਵਿੱਚ ਸੀਐਮ ਭਗਵੰਤ ਮਾਨ ਨੇ ਅੱਜ 900 ਨੌਜਵਾਨਾਂ ਨੂੰ ਜੋ ਕਿ ਨਿਯੁਕਤੀ ਪੱਤਰ ਵੰਡੇ ਨੇ। ਸੋ Ludhiana ਦੇ ਵਿੱਚ ਇੱਕ ਸਮਾਗਮ ਹੋਇਆ ਸੀ ਔਰ ਇਸ ਸਮਾਗਮ ਦੇ ਵਿੱਚ ਜੋ ਕਿ ਖੁਦ Punjab ਦੇ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਨੇ ਸ਼ਿਰਕਤ ਕੀਤੀ ਅਤੇ ਤਕਰੀਬਨ 900 ਤੋਂ ਵੱਧ ਜੋ ਅਧਿਆਪਕ ਨੇ ਉਹਨਾਂ ਨੂੰ ਨਿਯੁਕਤੀ ਪੱਤਰ ਵੰਡੇ ਨੇ। ਅਧਿਆਪਕ ਲੰਬੇ ਸਮੇਂ ਤੋਂ ਨੌਕਰੀ ਦੀ ਉਡੀਕ ਕਰ ਰਹੇ ਸੀ। ਤਕਰੀਬਨ 5 ਸਾਲਾਂ ਤੋਂ ਜੋ ਨੌਕਰੀ ਦੀ ਉਡੀਕ ਉਹਨਾਂ ਦੀ ਸੀ, ਜੋ ਕਿ ਮਾਨ ਸਾਹਿਬ ਨੇ ਉਹਨਾਂ ਦਾ ਸੁਪਨਾ ਪੂਰਾ ਕੀਤਾ ਹੋਇਆ ਔਰ ਨੌਕਰੀਆਂ ਨੇ ਜੋ ਅੱਜ ਵੰਡੀਆਂ ਨੇ। ਅਧਿਆਪਕਾਂ ਨਾਲ ਗੱਲਬਾਤ ਵੀ ਕੀਤੀ। ਅਧਿਆਪਕਾਂ ਦਾ ਕਹਿਣਾ ਹੈ ਕਿ ਉਹ ਬੇਹੱਦ ਜ਼ਿਆਦਾ ਖੁਸ਼ ਨੇ ਕਿ ਸਰਕਾਰ ਨੇ ਉਹਨਾਂ ਦਾ ਸਾਥ ਦਿੱਤਾ ਅਤੇ ਉਹਨਾਂ ਨੂੰ ਨੌਕਰੀਆਂ ਵੰਡੀਆਂ ਨੇ। ਤੇ ਜੋ ਆਪਣੇ ਭਾਸ਼ਣ ਦੇ ਵਿੱਚ, ਸਪੀਚ ਦੇ ਵਿੱਚ ਖੁਦ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਨੇ ਕਿਹਾ ਕਿ ਆਉਣ ਵਾਲੇ ਦਿਨਾਂ ਦੇ ਵਿੱਚ ਵੀ ਇਹ ਸਿਲਸਿਲਾ ਇਸੇ ਤਰੀਕੇ ਦੇ ਨਾਲ ਜਾਰੀ ਰਹੇਗਾ ਤੇ ਲੋਕਾਂ ਨੂੰ ਨਿਯੁਕਤੀ ਪੱਤਰ ਲਗਾਤਾਰ ਵੰਡੇ ਜਾਣਗੇ ਤੇ ਨੌਕਰੀਆਂ ਨੇ ਜੋ Punjab ਦੇ ਵਿੱਚ 53,000 ਤੋਂ ਵੱਧ ਨੌਕਰੀਆਂ ਦਿੱਤੀਆਂ ਨੇ, ਇਸੇ ਤਰੀਕੇ ਦੇ ਨਾਲ ਆਉਣ ਵਾਲੇ ਦਿਨਾਂ ਦੇ ਵਿੱਚ ਵੀ ਨੌਕਰੀਆਂ ਨੇ ਜੋ ਕਿ ਦਿੱਤੀਆਂ ਜਾਣਗੀਆਂ। ਸੋ ਅਗਲੀ ਖਬਰ ਦੱਸ ਦਈਏ ਕਿ ਇੱਕ ਥਾਰ ਗੱਡੀ ਨੂੰ ਅਚਾਨਕ ਅੱਗ ਲੱਗ ਜਾਂਦੀ ਹੈ ਅਤੇ ਤਿੰਨ ਲੋਕ ਬਾਹਰ ਨਿਕਲ ਕੇ ਆਪਣੀ ਜਾਨ ਬਚਾਉਂਦੇ ਨੇ ਬੜੀ ਮੁਸ਼ਕਲ ਦੇ ਨਾਲ। ਸੋ ਇਹ ਪੂਰੀ ਘਟਨਾ ਅੰਮ੍ਰਿਤਸਰ ਦੀ ਹੈ। ਅੰਮ੍ਰਿਤਸਰ ਦੇ ਜ਼ਿਲ੍ਹਾ ਦੇ ਜੋ ਕਿ ਸਿਵਲ ਲਾਈਨ ਥਾਣਾ ਖੇਤਰ ਦੇ ਵਿੱਚ ਥਾਰ ਕਾਰ ਨੂੰ ਅਚਾਨਕ ਅੱਗ ਲੱਗ ਜਾਂਦੀ ਹੈ। ਕਾਰ ਦਾ ਮਾਲਕ ਅਤੇ ਉਸਦੇ ਦੋ ਦੋਸਤ ਜੋ ਕਿ ਜੰਮੂ ਤੋਂ ਸ਼੍ਰੀ ਹਰਮੰਦਰ ਸਾਹਿਬ ਦੇ ਦਰਸ਼ਨ ਕਰਨ ਦੇ ਲਈ ਆਏ ਸੀ ਅਤੇ ਇਹ ਘਟਨਾ ਜੋ ਕਿ ਕਾਫੀ ਜ਼ਿਆਦਾ ਡਰਾਉਣ ਵਾਲੀ ਹੋ ਜਾਂਦੀ ਵੈ, ਕਿਉਂਕਿ ਚੱਲਦੀ ਗੱਡੀ ਨੂੰ, ਨਵੀਂ ਥਾਰ ਗੱਡੀ ਸੀ, ਤਕਰੀਬਨ 15 ਦਿਨ ਪਹਿਲਾਂ ਹੀ ਸ਼ੋਰੂਮ ਚੋਂ ਕਢਾਈ ਸੀ ਔਰ ਇਸ ਨਵੀਂ ਥਾਰ ਗੱਡੀ ਨੂੰ ਚੱਲਦੀ ਨੂੰ ਹੀ ਅੱਗ ਲੱਗ ਜਾਂਦੀ ਹੈ ਔਰ ਘਟਨਾ ਵੈ ਜੋ ਕਿ ਕੰਪਨੀ ਬਾਗ ਨੇੜੇ ਵਾਪਰਦੀ ਵੈ। ਘਟਨਾ ਦੀ ਜਾਣਕਾਰੀ ਮਿਲਣ ਤੋਂ ਬਾਅਦ ਪੁਲਿਸ ਮੌਕੇ ਤੇ ਪਹੁੰਚਦੀ ਅਤੇ ਫਾਇਰ ਬ੍ਰਿਗੇਡ ਦੀਆਂ ਜੋ ਕਿ ਟੁਕੜੀਆਂ ਉੱਥੇ ਪਹੁੰਚਦੀਆਂ ਨੇ ਔਰ ਜੋ ਅੱਗ ਬੁਝਾਈ ਜਾਂਦੀ ਵੈ। ਸੋ ਮੌਕੇ ਤੇ ਅੱਗ ਬੁਝਾ ਦਿੱਤੀ ਜਾਂਦੀ ਵੈ। ਘਟਨਾ ਦੇ ਵਿੱਚ ਜੋ ਕਿ ਜਾਨੀ ਨੁਕਸਾਨ ਤੋਂ ਬਚਾਅ ਹੋ ਜਾਂਦਾ ਵੈ। ਔਰ ਦੱਸ ਦਈਏ ਕਿ ਜੋ ਜੰਮੂ ਦੇ ਰਹਿਣ ਵਾਲਾ ਜੋ ਕਿ ਸੰਜੀਤ ਕੁਮਾਰ ਫੌਜ ਵਿੱਚ ਤੈਨਾਤ ਹੈ ਤੇ ਆਪਣੇ ਦੋ ਦੋਸਤਾਂ ਦੇ ਨਾਲ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਦੇ ਦਰਸ਼ਨ ਕਰਨ ਦੇ ਲਈ ਅੰਮ੍ਰਿਤਸਰ ਸਾਹਿਬ ਵਿਖੇ ਆਇਆ ਹੋਇਆ ਸੀ।
ਸੋ ਅਗਲੀ ਖਬਰ ਦੱਸੀਏ ਕਿ ਰੂਪਨਗਰ ਦੇ DC ਜੋ ਕਿ ਹਿਮਾਂਸ਼ੂ ਜੈਨ ਨੇ, ਹੁਣ ਉਹ Ludhiana ਦੇ ਨਵੇਂ DC ਬਣ ਗਏ ਨੇ। ਵੱਡੇ ਪੱਧਰ ਤੇ ਤਬਾਦਲੇ ਹੋਏ ਨੇ Punjab ਦੇ ਵਿੱਚ। Ludhiana ਤੋਂ ਜੋ ਕਿ ਡਿਪਟੀ ਕਮਿਸ਼ਨਰ ਜਤਿੰਦਰ ਜੋਰਵਾਲ ਦੀ ਜਗ੍ਹਾ ਤੇ ਹੁਣ ਹਿਮਾਂਸ਼ੂ ਜੈਨ ਨੇ ਇੰਚਾਰਜ ਸਾਂਭਿਆ। ਸੋ ਦੱਸ ਦਈਏ ਕਿ ਜੋ ਹੁਣ ਜੋ ਅਫੀਸ਼ੀਅਲ ਪੱਤਰ ਇੱਕ ਰਿਲੀਜ਼ ਹੋ ਚੁੱਕਿਆ ਹੈ। Punjab ਸਰਕਾਰ ਨੇ ਇੱਕ ਵਾਰ ਮੁੜ ਤੋਂ ਪ੍ਰਸ਼ਾਸਨਿਕ ਫੇਰ ਬਦਲ ਕੀਤੀ ਹੈ। ਇਸ ਵਾਰ ਪੰਜ ਅਧਿਕਾਰੀਆਂ ਦੇ ਤਬਾਦਲੇ ਕੀਤੇ ਗਏ ਨੇ। ਸੋ ਨਵੇਂ ਹੁਕਮ ਨੇ ਜਾਰੀ ਹੋ ਚੁੱਕੇ ਨੇ। ਇਸ ਦੇ ਵਿੱਚ Ludhiana ਦੇ ਡਿਪਟੀ ਕਮਿਸ਼ਨਰ ਜਤਿੰਦਰ ਜੋਰਵਾਲ ਦਾ ਤਬਾਦਲਾ ਕਰ ਦਿੱਤਾ ਗਿਆ ਹੈ। ਸੋ ਹੁਣ ਉਹਨਾਂ ਦੀ ਥਾਂ ਤੇ ਹਿਮਾਂਸ਼ੂ ਜੈਨ Ludhiana ਦੇ ਨਵੇਂ ਡਿਪਟੀ ਕਮਿਸ਼ਨਰ ਹੋਣਗੇ। ਸੋ ਹਿਮਾਂਸ਼ੂ ਜੈਨ ਹੁਣ ਤੱਕ ਰੂਪਨਗਰ ਦੇ ਵਿੱਚ ਡਿਪਟੀ ਕਮਿਸ਼ਨਰ ਦਾ ਅਹੁਦਾ ਸੰਭਾਲਿਆ ਸੀ ਅਤੇ 2017 ਬੈਚ ਦੇ IAS ਅਧਿਕਾਰੀ ਹਨ। ਸੋ ਹੁਣ ਇੰਚਾਰਜ ਸਾਂਭਣਗੇ ਕੁਝ ਹੀ ਦਿਨਾਂ ਦੇ ਵਿੱਚ। ਔਰ ਜੋ ਫਿਲਹਾਲ ਜੋ ਇਸ ਵਕਤ ਕਹਿ ਸਕਦੇ ਹਾਂ ਕਿ ਵੱਡੇ ਪੱਧਰ ਤੇ ਫੇਰ ਬਦਲ ਹੈ Punjab ਦੇ ਵਿੱਚ ਪ੍ਰਸ਼ਾਸਨਿਕ ਅਧਿਕਾਰੀਆਂ ਦਾ ਕੀਤਾ ਜਾ ਰਿਹਾ ਹੈ। ਸੋ ਯੁੱਧ ਨਸ਼ਿਆਂ ਵਿਰੁੱਧ ਮੁਹਿੰਮ ਲਗਾਤਾਰ ਜਾਰੀ ਹੈ। ਮੋਗਾ ਪੁਲਿਸ ਨੇ ਸਰਚ ਅਭਿਆਨ ਚਲਾਇਆ ਹੈ। 250 ਦੇ ਕਰੀਬ ਪੁਲਿਸ ਮੁਲਾਜ਼ਮ ਅਤੇ ਹੋਰ ਵੱਡੇ ਅਧਿਕਾਰੀ ਵੀ ਇਸ ਦੇ ਵਿੱਚ ਸ਼ਾਮਲ ਸੀ। ਸਰਚ ਅਭਿਆਨ ਲਗਾਤਾਰ Punjab 'ਚ ਚਲਾਏ ਜਾ ਰਹੇ ਨੇ। ਸਰਚ ਅਭਿਆਨ ਦੇ ਦੌਰਾਨ ਪੱਤਰਕਾਰਾਂ ਨੂੰ ਜਾਣਕਾਰੀ ਵੀ ਦਿੱਤੀ ਹੈ DSP Ravinder Singh ਨੇ। ਸੋ ਉਹਨਾਂ ਨੇ ਦੱਸਿਆ ਕਿ ਮਾਨਯੋਗ DGP Punjab ਅਤੇ SSP Moga ਦੇ ਜੋ ਦਿਸ਼ਾ ਨਿਰਦੇਸ਼ ਨੇ, ਨਸ਼ੇ ਖਿਲਾਫ ਮੁਹਿੰਮ Punjab ਸਰਕਾਰ ਦੇ ਵੱਲੋਂ ਚਲਾਈ ਗਈ ਹੈ ਔਰ ਇਸ ਨੂੰ ਮੱਦੇਨਜ਼ਰ ਦੇ ਵਿੱਚ ਰੱਖਦੇ ਹੋਏ ਲਗਾਤਾਰ ਸਰਚ ਆਪਰੇਸ਼ਨ ਕੀਤੇ ਜਾ ਰਹੇ ਨੇ। 250 ਦੇ ਕਰੀਬ ਫੋਰਸ ਲਗਾਈ ਗਈ, ਜਿਸ ਦੇ ਵਿੱਚ DSP rank ਦੇ ਅਧਿਕਾਰੀ ਅਤੇ SHO ਅਧਿਕਾਰੀ ਮੌਕੇ ਤੇ ਮੌਜੂਦ ਸਨ ਅਤੇ ਜੋ ਸਰਚ ਕੀਤੀ ਗਈ ਹੈ, ਲੋਕਾਂ ਦੇ ਨਾਲ ਗੱਲਬਾਤ ਕੀਤੀ ਗਈ ਹੈ, ਆਉਣ ਜਾਣ ਵਾਲੇ ਵਾਹਨਾਂ ਦੀ ਚੈਕਿੰਗ ਕੀਤੀ ਗਈ ਹੈ, ਘਰਾਂ ਦੇ ਵਿੱਚ ਵੀ ਚੈਕਿੰਗ ਕੀਤੀ ਗਈ ਹੈ ਔਰ ਨਸ਼ਾ ਤਸਕਰਾਂ ਦੇ ਖਿਲਾਫ ਇਹ ਜੰਗ ਜੋ ਕਿ ਲਗਾਤਾਰ ਚੱਲਦੀ ਦਿਖਾਈ ਦੇ ਰਹੀ ਹੈ ਔਰ Punjab ਸਰਕਾਰ ਇਸ ਦੇ ਵਿੱਚ ਜੋ ਕਿ ਨਸ਼ਾ ਤਸਕਰਾਂ ਨੂੰ ਕਿਸੇ ਵੀ ਸੂਰਤ ਹਾਲ ਦੇ ਵਿੱਚ ਬਖਸ਼ਣ ਵਾਲੀ ਨਹੀਂ ਦਿਖਾਈ ਦੇ ਰਹੀ ਹੈ। ਸੋ ਨਸ਼ਿਆਂ ਦੇ ਨਾਲ ਜੁੜੀ ਹੋਈ ਅਗਲੀ ਖਬਰ ਤੁਹਾਨੂੰ ਦੱਸ ਦਈਏ ਕਿ Punjab ਸਰਕਾਰ ਇੱਕ ਹੋਰ ਵੱਡਾ ਉਪਰਾਲਾ ਕਰਨ ਜਾ ਰਹੀ ਹੈ। Punjab ਸਰਕਾਰ ਦੇ ਵੱਲੋਂ ਇੱਕ ਗੱਲ ਸਾਫ਼ ਕਰ ਦਿੱਤੀ ਗਈ ਹੈ ਕਿ Punjab ਦੇ ਵਿੱਚੋਂ ਨਸ਼ਿਆਂ ਦਾ ਜੋ ਕੋਹੜ ਹੈ, ਉਸ ਨੂੰ ਖਤਮ ਕਰ ਦਿੱਤਾ ਜਾਵੇਗਾ ਔਰ Punjab ਦਾ ਇਹ ਜੋ ਕੋਹੜ ਹੈ, ਜੋ ਕਹਿ ਸਕਦੇ ਹਾਂ ਕਿ ਸਟੈਪ ਬਾय ਸਟੈਪ Punjab ਸਰਕਾਰ ਇਸ ਦੇ ਵਿੱਚ ਜੋ ਤਬਦੀਲੀਆਂ ਕਰ ਰਹੀ ਹੈ। ਯੁੱਧ ਨਸ਼ਿਆਂ ਵਿਰੁੱਧ ਮੁਹਿੰਮ ਹੈ, ਇਸ ਮੁਹਿੰਮ ਦੇ ਵਿੱਚ ਕਾਫੀ ਕੁਝ ਨਵੀਆਂ ਚੀਜ਼ਾਂ ਨੇ ਜੋ ਕਿ ਐਡ ਕੀਤੀਆਂ ਜਾ ਰਹੀਆਂ ਨੇ ਔਰ ਇਸੇ ਜੋ ਕਿ ਲੜੀ ਦੇ ਵਿੱਚ ਹੁਣ ਜਲਦ ਹੀ ਸੂਬਾ ਸਰਕਾਰ ਇੱਕ ਫੋਨ ਨੰਬਰ ਜਾਰੀ ਕਰੇਗੀ। ਸੂਬਾ ਸਰਕਾਰ ਦੇ ਵੱਲੋਂ ਇੱਕ ਫੋਨ ਨੰਬਰ ਜਾਰੀ ਕੀਤਾ ਜਾਵੇਗਾ। ਇਸ ਫੋਨ ਨੰਬਰ ਦੇ ਵਿੱਚ ਤੁਸੀਂ ਜੋ ਕਿ ਸੂਬਾ ਸਰਕਾਰ ਨੂੰ, ਪ੍ਰਸ਼ਾਸਨਿਕ ਅਧਿਕਾਰੀਆਂ ਨੂੰ ਫੋਨ ਕਰਕੇ ਜਾਣਕਾਰੀ ਦੇ ਸਕਦੇ ਹੋ, ਜੇਕਰ ਕੋਈ ਨਸ਼ਾ ਤਸਕਰ ਨਸ਼ਾ ਵੇਚਦਾ ਹੋਇਆ ਤੁਹਾਡੇ ਸਾਹਮਣੇ ਦਿਖਾਈ ਦੇ ਰਿਹਾ ਹੈ, ਉਸ ਦਾ ਵੀਡੀਓ ਪ੍ਰੂਫ ਲੈ ਸਕਦੇ ਹੋ ਤੁਸੀਂ ਔਰ ਪ੍ਰਸ਼ਾਸਨਿਕ ਅਧਿਕਾਰੀਆਂ ਨੂੰ ਉਸ ਫੋਨ ਨੰਬਰ ਤੇ ਤੁਸੀਂ ਭੇਜ ਸਕਦੇ ਹੋ ਤੇ ਉਸ ਤੇ ਕਾਰਵਾਈ ਹੈ ਜੋ ਕਿ ਤਤਕਾਲ ਪ੍ਰਭਾਵ ਦੇ ਨਾਲ ਕੀਤੀ ਜਾਵੇਗੀ। ਸੋ ਇਸ ਦੇ ਨਾਲ ਹੀ ਜੋ ਟੋਲ ਫ੍ਰੀ ਨੰਬਰ ਹੋਵੇਗਾ, ਜੋ ਇਹ ਫੋਨ ਨੰਬਰ ਹੋਵੇਗਾ, ਇਸ ਦੇ ਵਿੱਚ ਇੱਕ ਚੀਜ਼ ਹੋਰ ਐਡ ਆਨ ਕੀਤੀ ਜਾਵੇਗੀ ਕਿ ਜੋ ਲੋਕ ਨਸ਼ਿਆਂ ਤੋਂ ਪੀੜਿਤ ਨੇ, ਜੋ ਲੋਕ ਨਸ਼ੇ ਕਰ ਰਹੇ ਨੇ, ਉਹਨਾਂ ਨੂੰ ਮਰੀਜ਼ ਦੇ ਵਜੋਂ ਦੇਖਿਆ ਜਾਵੇਗਾ ਅਤੇ ਉਹਨਾਂ ਦਾ ਇਲਾਜ ਕਰਵਾਇਆ ਜਾਵੇਗਾ ਔਰ ਜਾਣਕਾਰੀ ਹੈ ਜੋ ਕਿ ਗੁਪਤ ਰੱਖੀ ਜਾਵੇਗੀ ਜੋ ਕੋਈ ਵੀ ਮਰੀਜ਼ ਹੋਵੇਗਾ। ਸੋ ਬਿਲਕੁਲ Punjab ਸਰਕਾਰ ਦੇ ਵੱਲੋਂ ਵੱਖ-ਵੱਖ ਤਰ੍ਹਾਂ ਦੇ ਉਪਰਾਲੇ ਕੀਤੇ ਜਾ ਰਹੇ ਨੇ ਤਾਂ ਕਿ Punjab ਦੇ ਵਿੱਚੋਂ ਜੋ ਇਹ ਨਸ਼ਿਆਂ ਦਾ ਕੋਹੜ ਹੈ, ਇਸ ਨੂੰ ਵੱਢ ਸੁੱਟਣ ਦੇ ਲਈ, ਇਸ ਨੂੰ ਜੜ੍ਹ ਤੋਂ ਖਤਮ ਕਰਨ ਦੇ ਲਈ ਔਰ Punjab ਸਰਕਾਰ ਨਵੇਂ ਤੋਂ ਨਵੇਂ ਉਪਰਾਲੇ ਕਰ ਰਹੀ ਹੈ। ਹਰ ਇੱਕ ਸੰਭਵ ਕੋਸ਼ਿਸ਼ ਹੈ ਕੀਤੀ ਜਾ ਰਹੀ ਹੈ, ਜਿਸ ਦੇ ਵਿੱਚ ਕਿ Punjab ਸਰਕਾਰ ਦੇ ਵੱਲੋਂ ਇਹ ਗੱਲ ਸਾਫ਼ ਹੈ ਕਿ ਨਸ਼ਾ Punjab ਦੇ ਵਿੱਚ ਨਹੀਂ ਰਹਿਣ ਦਿੱਤਾ ਜਾਵੇਗਾ ਔਰ ਇੱਕ ਨੰਬਰ ਹੈ ਜੋ ਜਲਦ ਹੀ ਜਾਰੀ ਕੀਤਾ ਜਾਵੇਗਾ ਸੂਬਾ ਸਰਕਾਰ ਦੇ ਵੱਲੋਂ, ਜਿੱਥੇ ਕਿ ਤੁਸੀਂ ਫੋਨ ਕਰਕੇ ਜੋ ਕੰਪਲੇਂਟ ਦਰਜ ਕਰਾ ਸਕਦੇ ਹੋ ਨਸ਼ਾ ਤਸਕਰਾਂ ਦੇ ਖਿਲਾਫ ਅਤੇ ਇਸ ਦੇ ਨਾਲ ਨਾਲ ਤੁਸੀਂ ਕੰਪਲੇਂਟ ਦਰਜ ਕਰਾਉਣ ਦੇ ਨਾਲ ਨਾਲ ਸਹਾਇਤਾ ਵੀ ਮੰਗ ਸਕਦੇ ਹੋ। ਜੇਕਰ ਤੁਹਾਡੇ ਘਰ ਦੇ ਵਿੱਚ ਕੋਈ ਨਸ਼ਾ ਕਰ ਰਿਹਾ ਹੈ, ਉਸ ਨੂੰ ਜੋ ਕਿ ਅਪਰਾਧੀ ਨਹੀਂ, ਉਸ ਨੂੰ ਜ਼ਰੂਰਤਮੰਦ ਸਮਝਿਆ ਜਾਵੇਗਾ, ਉਸ ਨੂੰ ਜੋ ਕਿ ਮਰੀਜ਼ ਸਮਝਿਆ ਜਾਵੇਗਾ ਔਰ ਉਸ ਨੂੰ ਇਲਾਜ ਦੇ ਲਈ ਭੇਜਿਆ ਜਾਵੇਗਾ। ਔਰ ਇਹ ਜਾਣਕਾਰੀ ਜੇਕਰ ਕਿਸੇ ਦਾ ਪਰਿਵਾਰਕ ਸਦੱਸਿਆ ਜੋ ਨਸ਼ਾ ਕਰਦਾ ਹੈ ਤਾਂ ਇਹ ਜਾਣਕਾਰੀ ਗੁਪਤ ਰੱਖੀ ਜਾਵੇਗੀ, ਯਾਨੀ ਕਿ ਇਹ ਜਾਣਕਾਰੀ ਲੀਕ ਕਿਸੇ ਵੀ ਹਾਲ ਦੇ ਵਿੱਚ ਨਹੀਂ ਕੀਤੀ ਜਾਵੇਗੀ। ਸੋ ਇਹ ਤੁਹਾਡੇ ਨਾਲ ਸਾਂਝੀਆਂ ਕੀਤੀਆਂ ਨੇ Punjab ਦੀਆਂ ਪੰਜ ਮੁੱਖ ਖਬਰਾਂ ਔਰ ਇਹ ਖਬਰਾਂ ਨੇ ਜੋ Punjab ਨਾਲ ਸੰਬੰਧਿਤ ਨੇ, Punjab ਦੀਆਂ ਖਬਰਾਂ ਨੇ। ਸੋ ਇਹ ਨੌਲੇਜ ਨੂੰ ਹੋਰ ਅੱਗੇ ਸ਼ੇਅਰ ਕਰਨ ਦੇ ਲਈ ਇਹ ਖਬਰਾਂ ਨੂੰ ਆਪਣੇ ਅੱਗੇ ਜੋ ਸਕੇ ਸੰਬੰਧੀਆਂ ਤੱਕ ਜ਼ਰੂਰ ਪਹੁੰਚਾਓ ਤਾਂ ਕਿ ਹਰ ਕੋਈ ਇਹਨਾਂ ਚੀਜ਼ਾਂ ਦੇ ਬਾਰੇ ਜਾਣ ਸਕੇ ਅਤੇ ਜਾਣਕਾਰੀ ਹਾਸਲ ਕਰ ਸਕੇ। ਸੋ ਹੋਰ ਵਧੇਰੇ ਅਪਡੇਟ ਦੇ ਲਈ ਜੁੜੇ ਰਹੋ ਸਾਡੇ ਨਾਲ। ਫਿਲਹਾਲ ਸਾਨੂੰ ਦਿਓ ਇਜਾਜ਼ਤ, ਧੰਨਵਾਦ।